ਚੌਦਾਂ ਨੂੰ ਪੇਸ਼ ਕਰਾਂਗੇ।
ਜਸਪਾਲ ਜੀ, ਇੱਥੇ ਤੱਥ ਕੀ ਰੱਖੇ ਗਏ ਨੇ? ਇਹ ਕਿਹਾ ਜਾ ਰਿਹਾ ਸੀਗਾ ਕਿ ਸੀਸੀਟੀਵੀ ਫੁਟੇਜ ਜਿਹੜੀ ਐਸਜੀਪੀਸੀ ਨੇ ਸਾਨੂੰ ਨਹੀਂ ਦਿੱਤੀ ਹੈਗੀ, ਸਾਨੂੰ ਸੀਸੀਟੀਵੀ ਫੁਟੇਜ ਦਿੱਤੀ ਜਾਵੇ।
This the part of investigation. ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕਰਕੇ ਤਿੰਨ ਦਿਨ ਦਾ ਰਿਮਾਂਡ ਹੋਰ ਲਿਆ ਹੈ, ਚੌਦਾਂ ਤਰੀਕ ਨੂੰ ਦੁਬਾਰਾ ਪੇਸ਼ ਕਰਾਂਗੇ।
ਐਸਜੀਪੀਸੀ ਨੇ ਤੁਹਾਨੂੰ ਸੀਸੀਟੀਵੀ ਨਹੀਂ ਦਿੱਤੀ ਜੀ, ਡੀਵੀਆਰ ਨਹੀਂ ਦਿੱਤੇ?
ਅਸੀਂ ਅਸੀਂ ਲੈ ਰਹੇ ਜੀ, ਲੈ ਲੈ ਰਹੇ ਲੈ ਰਹੇ ਲੈ ਰਹੇ।
ਜੀ ਬਿਲਕੁਲ। ਸੋ ਇਹ ਸਨ
ਜਸਪਾਲ ਜੀ, ਇੱਕ ਵਾਰ ਫੇਰ ਦੱਸ ਦਿਓ ਜੀ, ਇੱਕ ਵਾਰ ਫੇਰ ਦੱਸ ਦਿਓ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਔਰ ਕਿਸ ਗਰਾਊਂਡ ਤੇ ਰਿਮਾਂਡ ਪੁਲਿਸ ਨੇ ਮੰਗਿਆ ਸੀ?
ਨਹੀਂ ਜੀ, ਲੈ ਰਹੇ।
ਕੀ ਹੈ, ਐਸਜੀਪੀਸੀ ਸੀਸੀਟੀਵੀ ਜਾਂ ਡੀਵੀਆਰ ਨਹੀਂ ਦੇ ਰਹੀ?
ਜੱਜ ਸਾਹਿਬ ਨੇ ਦੋਨਾਂ ਤਰ੍ਹਾਂ ਦੇ ਆਰਗੂਮੈਂਟ ਸੁਣੇ ਜੀ। ਆਰਗੂਮੈਂਟ ਸੁਣਨ ਤੋਂ ਬਾਅਦ ਉਹਨਾਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਵਾਪਸ ਦਿੱਤਾ ਗਿਆ।
ਅੱਛਾ ਸਰ, ਕੀ ਐਸਜੀਪੀਸੀ ਨੂੰ ਕੱਢਿਆ ਗਿਆ?
ਉਹਦੇ ਵਿੱਚ ਕੀ ਰਿਮਾਂਡ ਮਿਲਿਆ?
ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਛੇ ਦਿਨ ਦੇ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ?
ਜਿਹੜਾ ਰਿਮਾਂਡ ਮਿਲਿਆ ਸੀ?
ਇਹ ਕੁਝ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ, ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਕਿਉਂਕਿ ਸੈਂਸਿਟਿਵ ਕੇਸ ਹੈ, ਤੇ ਇਹਦੇ ਵਿੱਚ ਤਿੰਨ ਦਿਨ ਦਾ ਰਿਮਾਂਡ ਅਸੀਂ ਹੋਰ ਹਾਸਲ ਕੀਤਾ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਤਾਂ ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ। ਤੇ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ, ਤੇ ਦੋਨਾਂ ਤਰ੍ਹਾਂ ਦੀ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਟਰ ਲੱਗਿਆ, ਤਿੰਨ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਸਾਨੂੰ ਹੋਰ ਦਿੱਤਾ ਹੈ।
ਅੱਛਾ ਜੀ, ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ, ਉਹਦੀ ਕੀ ਡਿਟੇਲ ਹੈ?
ਉਹ
ਕੀ ਸਹਿਯੋਗ ਨਹੀਂ ਕੀਤਾ ਗਿਆ ਐਸਜੀਪੀਸੀ ਵੱਲੋਂ? ਕੋਈ ਇੱਦਾਂ ਦੀ ਗੱਲ ਵੀ ਸਾਹਮਣੇ ਆਈ ਹੈ?
ਨਹੀਂ, ਸਾਨੂੰ ਉਹ ਮਿਲ ਗਈ ਹੈ ਜੀ, ਮਿਲ ਤੋਂ ਹੁਣ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਨਹੀਂ ਸਰ, ਪਹਿਲੇ ਜਿਹੜਾ ਕੋ- ਇੱਕ social media ਤੇ ਵੀ,
This is the part of investigation. ਇਹ 'ਚ ਹੋਰ ਆਪਾਂ ਇਸ ਤੋਂ ਜ਼ਿਆਦਾ ਡਿਟੇਲ ਨਹੀਂ ਦੇ ਸਕਦੇ ਤੁਹਾਨੂੰ।
ਸਰ, ਕਿੰਨੀ ਗੰਭੀਰ ਹੈ ਮਾਮਲਾ ਜਿਸ ਤਰੀਕੇ ਨਾਲ, ਕਿਉਂਕਿ ਧਾਰਮਿਕ ਭਾਵਨਾਵਾਂ ਨਾਲ ਜੁੜਿਆ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਲਗਾਤਾਰ, ਹੁਣ ਮੰਨ ਕੇ ਚੱਲੀਏ ਕਿ ਨੌ ਦਿਨ ਦਾ।
ਮਾਮਲਾ ਅਸੀਂ ਹਰ ਪੱਖ ਤੋਂ ਹੀ, ਹਰ ਪਹਿਲੂ ਤੋਂ ਹੀ ਇਹਦੀ ਜਾਂਚ ਕਰ ਰਹੇ ਹਾਂ ਤੇ ਸਾਨੂੰ ਅ, ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਔਨ ਆ, ਪ੍ਰੋਗਰੈਸ ਦੇ ਵਿੱਚ ਆ, ਤੇ ਜੇ ਕੋਈ ਨਵੇਂ ਫੈਕਟਸ ਆਉਣਗੇ, ਹੋਰ ਆਉਣਗੇ, ਤੁਹਾਨੂੰ ਬਾਅਦ 'ਚ ਦੱਸ ਦਿੱਤੇ ਜਾਣਗੇ।
ਤੇ ਇਹਦੇ ਵਿੱਚ ਛੇ ਦਿਨਾਂ 'ਚ ਕੁਝ ਪ੍ਰਾਪਤੀ ਹੋਈ ਸਰ? ਜਿੱਦਾਂ ਲਖੀਮਪੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ, ਕੁਝ ਏਦਾਂ ਦੀ ਗੱਲ।
ਇਹ ਤਫਤੀਸ਼ ਦਾ ਪਹਿਲੂ ਹੈ ਜੀ, ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਸਰ, ਕੋਈ ਟੈਲੀਫੋਨ ਤੇ ਸੀਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਗੀ ਤੁਸੀਂ ਅਦਾਲਤ 'ਚ ਕਿਹਾ ਸੀਮਾ ਪਾਰ ਤੋਂ ਕੋਈ ਲੋਕੇਸ਼ਨ ਇਹਨਾਂ ਦੇ ਨਾਲ ਜੁੜੀ ਹੈ ਤਾਂ
ਅੱਛਾ, ਕਿਤੇ ਲੈ ਕੇ ਵੀ ਜਾਇਆ ਜਾ ਰਿਹਾ? ਨਹੀਂ, ਹੁਣ ਐਸਜੀਪੀਸੀ ਤੁਹਾਨੂੰ ਸੀਸੀਟੀਵੀ,
ਅਸੀਂ
ਸੀਮਾ ਪਾਰ ਤੋਂ ਲੋਕੇਸ਼ਨ ਜੁੜੀ ਹੈ?
ਮੇਰਾ ਇੱਕ ਮਿੰਟ, ਐਸਜੀਪੀਸੀ ਦੇ ਰਹੀ ਹੈ ਕਿ ਨਹੀਂ ਦੇ ਰਹੀ ਹੈ?
ਬਿਲਕੁਲ ਦੇ ਰਹੀ ਹੈ ਜੀ, ਦੇ ਰਹੀ ਹੈ।
ਕਦੋਂ ਤੱਕ ਪ੍ਰੋਵਾਈਡ ਕਰਾਉਣਗੇ?
ਉਹ ਮਿਲ ਗਈ ਹੈ ਜੀ ਸਾਨੂੰ।
ਅੱਛਾ, ਤੁਹਾਨੂੰ ਦੇ ਦਿੱਤੀ ਹੈ?
ਜੀ।
ਅੱਜ ਐਸਜੀਪੀਸੀ ਦੇ ਅ, ਅ, ਇੱਥੇ ਆਏ ਸੀ ਮੈਨੇਜਰ?
ਨਹੀਂ, ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ।
ਨਹੀਂ, ਪਰ ਫਿਰ ਕੋਰਟ 'ਚ ਕਿਵੇਂ ਸੀ ਸੀ ਸੀ?
ਨਹੀਂ, ਕੋਰਟ 'ਚ ਨਹੀਂ ਸੀ ਦੇਣੀ, ਕੋਰਟ ਦਾ ਆਰਡਰ ਸੀਗਾ, ਉਹਨਾਂ ਦੇਣੀ ਉਹਨਾਂ ਨਹੀਂ ਸੀਗੀ।
ਅੱਛਾ, ਕੋਰਟ ਨੇ ਆਰਡਰ ਕੀਤਾ ਹੈ।
ਹਾਂਜੀ ਹਾਂਜੀ।
ਸਰ, ਕੋਈ ਟੈਲੀਫੋਨ ਯੂਜ਼ ਕਰਦਾ ਸੀ, ਉਹਦੇ ਲੋਕੇਸ਼ਨ ਸੀਮਾ ਪਾਰ ਤੋਂ ਮਿਲੀਆਂ, ਕੁਝ ਇਹੋ ਜਿਹੀ ਗੱਲ ਹੋਈ ਅੰਦਰ?
ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ ਕਿ।
This the part of investigation.
ਜੀ ਜੀ।
ਕੁਝ ਚੀਜ਼ਾਂ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ
ਚਲੋ, ਬਰਾਮਦਗੀ ਹੋਈ ਹੈ ਫੋਨ ਦੀ ਸਰ? ਫੋਨ ਦੀ ਬਰਾਮਦਗੀ, ਫੋਨ ਦੀ ਬਰਾਮਦਗੀ ਹੋ ਗਈ ਹੈ।
ਫੋਨ ਦੀ ਬਰਾਮਦਗੀ ਹੋ ਗਈ ਹੈ ਜੀ।
ਉਹ ਲਿਆ ਸਿੰਘ ਲੋਕਾਂ ਤੇਰੀ ਬਾਈਟ ਕਰਾਵਾਂ ਫੜਾ।
ਆਹੋ।
ਅਦਾਲਤ ਦੇ ਵਿੱਚ ਅੱਜ ਜਿਹੜਾ ਉਹਨਾਂ ਨੇ ਅੱਠ ਦਿਨ ਦਾ ਰਿਮਾਂਡ ਮੰਗਿਆ ਸੀਗਾ। ਉਹਨਾਂ ਨੇ ਜਿਹੜਾ ਨਾਲ ਆ ਕੋਈ ਡਿਜੀਟਲ ਰਿਕਾਰਡ ਲਗਾਇਆ ਵਾ, ਕਾਲ ਡਿਟੇਲਸ ਲਗਾਈਆਂ ਵਾ, ਉਹਨਾਂ ਨੇ ਲੋਕੇਸ਼ਨ ਲਗਾਈਆਂ ਵਾ ਕਿ ਇਹ ਇੱਕ ਦਸੰਬਰ ਨੂੰ ਜਾਂ ਉਸ ਤੋਂ ਪਹਿਲਾਂ ਜਿਹੜਾ ਵਾ ਖੇਮਕਰਨ ਬਾਰਡਰ ਏਰੀਏ ਤੇ ਜਾਂਦੇ ਰਹੇ ਆ, ਔਰ ਬਾਰਡਰ ਏਰੀਏ ਦਾ ਕਰਕੇ ਇਹਨਾਂ ਨੇ ਵੈਪਨ ਜਿਹੜਾ ਵਾ ਉਹ ਪਤਾ ਕਰਨਾ ਹੈਗਾ ਕਿ ਇਹਨਾਂ ਨੇ ਬਾਰਡਰ ਏਰੀਏ ਦੇ ਉੱਪਰ ਪ੍ਰੋਕਿਉਰ ਕੀਤਾ। ਔਰ ਉਹਨਾਂ ਨੇ ਸਾਨੂੰ ਦੱਸਿਆ, ਸਾਡੀ ਦਲੀਲ ਇਹ ਸੀ ਕਿ ਉਹ ਜਿਹੜਾ ਖੇਮਕਰਨ ਗਏ ਆ ਉਹ ਕਿਤੇ ਬਰਸੀ ਤੇ ਗਏ ਆ, ਉਹ ਬਰਸੀ ਤੇ ਜਾਂਦੇ ਨੇ ਤਾਂ ਘਰ ਵੀ ਜਿਹੜਾ ਡੇਰਾ ਬਾਬਾ ਨਾਨਕ ਆ, ਉਹ ਬਾਰਡਰ ਏਰੀਆ ਹੈਗਾ। ਇਹ ਵੱਖਰੇ ਵੱਖਰੇ ਥਾਵਾਂ ਤੇ ਬਰਸੀਆਂ ਤੇ ਜਾਂਦੇ ਰਹੇ ਨੇ ਕਿ ਇੰਟੈਲੈਕਚੁਅਲ ਪਰਸਨ ਨੇ, ਰਿਨਾਊਂਡ ਪਰਸਨੈਲਿਟੀ ਨੇ ਸਿੱਖ ਰਿਲੀਜਨ ਦੀ, ਔਰ ਇਹਨਾਂ ਨੇ ਕੋਈ ਬਾਰਾਂ ਬਾਰਾਂ ਦੇ ਕਰੀਬ ਜਿਹੜੀਆਂ ਬੁੱਕਸ ਵਗੈਰਾ ਲਿਖੀਆਂ ਹੋਈਆਂ ਵਾ। ਔਰ ਇਹ ਜਿਹੜਾ ਪੂਰਾ ਜਿਹੜਾ ਆਪਣਾ ਐਕਟਿਵ ਜਿਹੜੇ ਸਿੱਖ ਪੋਲੀਟੀਕਲ ਪੰਥਕ ਜਿਹੜੇ ਨੇ ਐਕਟਿਵਿਸਟ ਹੈਗੇ ਨੇ, ਵੱਖੋ ਵੱਖਰੇ ਥਾਂ ਬਰਸੀਆਂ ਤੇ ਜਾਂਦੇ ਨੇ। ਇਹ ਸਿਰਫ ਲਿੰਗਰ ਔਨ ਕਰ ਰਹੇ ਰਿਮਾਂਡ ਨੂੰ। ਇਹਨਾਂ ਨੇ ਪਿਛਲੀ ਵਾਰ ਲਖੀਮਪੁਰ ਖੀਰੀ ਦਾ ਕਿਹਾ ਸੀਗਾ, ਉੱਥੇ ਲਖੀਮਪੁਰ ਖੀਰੀ ਬਿਲਕੁਲ ਨਹੀਂ ਲੱਗ ਗਏ। ਹੁਣ ਇਹਨਾਂ ਨੇ ਕਿਹਾ ਵੀ ਹੁਣ ਉਹ ਮੁੱਕਰ ਗਏ ਆ ਵੀ ਉਹ ਲਖੀਮਪੁਰ ਖੀਰੀ ਮੈਂ ਹਥਿਆਰ ਨਹੀਂ ਲਗਾਏ। ਹੁਣ ਇਹਨਾਂ ਨੇ ਨਵਾਂ ਬਹਾਨਾ ਜਿਹੜਾ ਬਾਰਡਰ ਏਰੀਆ ਦਾ ਬਣਾ ਲਿਆ ਹੈਗਾ ਤੇ ਨਾਲ ਕੋਈ ਡਿਜੀਟਲ ਰਿਕਾਰਡ ਲਾਇਆ, ਨਾਲ ਲਾਇਆ ਤੇ ਨਾਲ ਜਿਹੜੇ ਜਿਹੜੇ ਬੰਦਿਆਂ ਨੂੰ ਉੱਥੇ ਮਿਲੇ ਆ, ਜਿਸ ਤਰ੍ਹਾਂ ਪਰਕਰਮਾਂ ਦੇ ਵਿੱਚ ਮਿਲੇ ਆ, ਹੁਣ ਕੋਈ ਇਹ ਧਰਮ ਸਿੰਘ ਦਾ ਨਾਂ ਲੈ ਰਹੇ ਆ ਜਾਂ ਹੋਰ ਕੁਝ ਨਾਂ ਲੈ ਰਹੇ ਆ, ਹੁਣ ਉਹ ਜਿਹੜਾ ਜਿਹੜਾ ਹੈਗਾ ਵਾ ਉਹਦੇ ਬੇਸ ਤੇ ਜਿਹੜਾ ਹੈਗਾ ਹੁਣ ਇਹਨਾਂ ਨੇ ਜਿਹੜਾ ਰਿਮਾਂਡ ਜਿਹੜਾ ਵਾ ਉਹ ਲਿਆ ਹੈਗਾ ਵਾ।
ਸਰ ਸਰ ਅੰਮ੍ਰਿਤਸਰ ਪੁਲਿਸ ਕਹਿ ਰਹੀ ਹੈ ਕਿ
ਸੀਸੀਟੀ ਉਹ ਤਾਂ ਦੇਖੋ ਪੁਲਿਸ ਦਾ ਜਿਹੜਾ ਆਪਣਾ ਜਿਹੜੀ ਇਨਵੈਸਟੀਗੇਸ਼ਨ ਦਾ ਜਿਹੜਾ ਮਾਮਲਾ ਹੈਗਾ, ਉਹ ਤੇ ਪੁਲਿਸ ਜਾਣੇ, ਐਸਜੀਪੀਸੀ ਜਾਣੇ। ਪਰ ਇਹ ਜਿਹੜਾ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੇ ਐਸਜੀਪੀਸੀ ਆ ਜਿਹੜੀ ਆ, ਉਹ ਕਿਉਂ ਨਹੀਂ ਜਿਹੜਾ ਆਪਣੀਆਂ ਪੂਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਦੇ ਰਹੀ ਆ। ਔਰ ਦੂਜੀ ਸਭ ਤੋਂ ਵੱਡੀ ਮੇਨ ਗੱਲ ਇਹ ਹੈਗੀ ਆ ਕਿ ਚਾਰ ਤਰੀਕ ਨੂੰ ਪਰਕਰਮਾ ਦੇ ਵਿੱਚ ਇਹ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਜਿਹੜੇ ਪ੍ਰਧਾਨ ਆ, ਉਹਨਾਂ ਨੂੰ ਵੀ ਮਿਲੇ ਆ, ਔਰ ਉਹ ਸੀਸੀਟੀਵੀ ਫੁਟੇਜ ਕਿਉਂ ਨਹੀਂ ਦਿੱਤੀ ਜਾ ਰਹੀ?
ਜੀ
ਉਹ ਸੀਸੀਟੀਵੀ ਫੁਟੇਜ ਵੀ ਜਿਹੜੀ ਆ ਉਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਅਕਾਲੀ ਦਲ ਦੇ ਲੀਡਰ ਹੈਗੇ ਆ, ਉਹ ਰਿਲੀਜ਼ ਕਰਨ, ਤੇ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਐਸਜੀਪੀਸੀ ਜਿਹੜੀ ਫੁਟੇਜ ਹੈਗੀ ਆ ਉਹ ਵੀ ਰਿਲੀਜ਼ ਕਰੇ। ਇਹਦਾ ਮਤਲਬ ਪਰਕਰਮ ਇੱਕ ਰਿਨਾਊਂਡ ਪਰਸਨੈਲਿਟੀ ਨੇ, ਪਰਕਰਮਾਂ ਦੇ ਵਿੱਚ ਇਹਨਾਂ ਨੂੰ ਮਿਲੇ ਨੇ। ਪਹਿਲਾਂ ਕਹਿੰਦੇ ਸੀਗੇ ਇਹ ਕੋਈ ਐਸਪੀ ਹਰਪਾਲ ਰੰਧਾਵਾ ਨੂੰ ਮਿਲੇ ਨੇ, ਜਾਂ ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲੇ ਨੇ। ਇਸ ਕਰਕੇ ਇਹ ਦੋਸ਼ੀਆਂ ਦੀ ਗਿਣਤੀ ਵਧਾ ਰਹੇ ਨੇ ਇਸ ਤਰੀਕੇ ਨਾਲ, ਤੇ ਫਿਰ ਇਹ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਮਿਲੇ ਨੇ ਤੇ ਹੋਰ ਵੀ ਬੜੇ ਜਿਹੜੇ ਹੈਗੇ ਉੱਥੋਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ ਜਾਂ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ, ਮੈਂਬਰ ਸਾਹਿਬਾਨ ਨੇ, ਸੀਨੀਅਰ ਪੋਸਟਾਂ ਤੇ ਨੇ, ਉਹਨਾਂ ਨੂੰ ਵੀ ਮਿਲੇ ਆ। ਇਸ ਦਾ ਮਤਲਬ ਕੀ ਉਹ ਵੀ ਸਾਰੇ ਦੋਸ਼ੀ ਹੋ ਗਏ?
ਧਾਰਾਵਾਂ ਤੁਸੀਂ ਕਿੱਦਾਂ ਜਿਹੜੇ ਧਾਰਾਵਾਂ
ਜਿਹੜੀਆਂ ਧਾਰਾਵਾਂ ਲੱਗੀਆਂ ਉਹ ਸਿਰਫ ਪੁਲਿਸ ਆਪਦਾ ਪ੍ਰੋਸੀਕਿਊਸ਼ਨ ਵਰਜਨ ਹੀ ਇਹੀ ਹੈਗਾ ਕਿ ਉਹ ਜਿਹੜਾ ਹੈਗਾ ਵਾ ਗੁੱਥਮ ਗੁੱਥਾ ਦੇ ਵਿੱਚ ਗੋਲੀ ਚੱਲੀ ਆ, ਉੱਥੋਂ ਪਾਈ ਜਿਹੜੀ ਆ, ਮਤਲਬ ਗੁੱਥਮ ਗੁੱਥਾ ਹੋ ਗਿਆ, ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਹਵਾਈ ਫਾਇਰ ਹੋ ਗਿਆ।
ਸਾਹਮਣੇ ਦੇਖ ਕੇ
ਪਹਿਲੀ ਗੱਲ ਤਾਂ ਕਿ ਆਫੈਂਸ ਜਿਹੜਾ ਇਹ ਇੱਕ ਸੌ ਨੌ ਬੀ ਐਨ ਐਸ ਦਾ ਬਣਦਾ ਹੀ ਨਹੀਂ ਆ, ਜਿਹੜੀ ਪੁਰਾਣੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ ਤਿੰਨ ਸੌ ਸੱਤ ਕਹਿ ਦਿੰਦੇ ਆ, ਇਹ ਆਈ ਪੀ ਸੀ ਇੱਕ ਤਿੰਨ ਸੌ ਛੱਤੀ ਦਾ ਆਫੈਂਸ ਬਣਦਾ ਹੈਗਾ ਵਾ। ਔਰ ਇਹ ਜਿਹੜਾ ਹੈਗਾ ਵਾ ਮਤਲਬ ਕੋਈ ਆਫੈਂਸ ਮੇਡ ਆਊਟ ਨਹੀਂ ਹੁੰਦਾ ਤਿੰਨ ਸੌ ਸੱਤ ਦਾ, ਇੱਕ ਸੌ ਨੌ ਬੀ ਐਨ ਐਸ ਦਾ। ਇਹ ਖੁਦ ਪ੍ਰੋਸੀਕਿਊਸ਼ਨ ਦੀ ਸਟੋਰੀ ਆ।
ਸਰ ਇੱਕ
ਇਸ ਕਰਕੇ ਇਹ ਕਿ ਆਮ ਰੋਜ਼ ਕਿੰਨੇ ਕੇਸ ਹੁੰਦੇ ਇੱਕ ਸੌ ਨੌ ਬੀ ਐਨ ਐਸ ਦੇ, ਸੋ ਇਸ ਕਰਕੇ ਆਮ ਕੇਸ ਆ ਇੱਕ, ਔਰ ਉਹਦੇ ਵਿੱਚ ਹੀ ਇੰਨੇ ਦਿਨ ਦਾ ਰਿਮਾਂਡ ਜਿਹੜਾ ਇਹ ਲੈ ਰਹੇ ਆ। ਔਰ ਇਹ
ਸਰ ਇੱਕ ਪਾਸੇ ਬਿਕਰਮ ਮਜੀਠੀਆ ਹਰ ਇੱਕ ਸੀਸੀਟੀਵੀ ਰਿਲੀਜ਼ ਕਰ ਰਹੇ ਆ ਔਰ ਪੁਲਿਸ ਨੂੰ ਸੀਸੀਟੀਵੀ ਦਿੱਤੀਆਂ ਨਹੀਂ ਜਾ ਰਹੀਆਂ। ਲੱਗਦਾ ਨਹੀਂ ਕਿ ਸ਼੍ਰੋਮਣੀ ਕਮੇਟੀ ਇੱਕ ਵਾਰੀ ਫੇਰ ਆਪਣੀ ਜਿਹੜੀ ਗੂੜਤਾ ਦਿਖਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ?
ਉਹ ਤੇ ਫਿਰ ਹੈ ਹੀ, ਉਹ ਤੇ ਪੁਲਿਸ ਦਾ ਦੇਖੋ, ਜੇ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੇ ਤਾਂ ਪੁਲਿਸ ਦਾ ਮੈਟਰ ਆ। ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹਨੂੰ ਇੰਨੀ ਇੰਪੋਰਟੈਂਟ ਹੋ ਗਈ ਕਿ ਉਹਨੂੰ ਐਸਜੀਪੀਸੀ ਜਿਹੜੀ ਆ ਉਹ ਦੇ ਨਹੀਂ ਰਹੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਸਾਰੀਆਂ ਫੁਟੇਜ ਜਿਹੜੀਆਂ ਮਿਲਣੀਆਂ ਚਾਹੀਦੀਆਂ ਔਰ ਪੁਲਿਸ ਨੂੰ ਜਿਹੜਾ ਆਪਣਾ ਪੂਰਾ ਜਿਹੜਾ ਹੈਗਾ ਵਾ ਉਹ ਕਰਕੇ ਤੇ ਦੇਣਾ ਚਾਹੀਦਾ ਹੈਗਾ। ਬਾਕੀ ਇਨਵੈਸਟੀਗੇਸ਼ਨ ਦਾ ਜਿਹੜਾ ਹੈਗਾ, ਇਨਵੈਸਟੀਗੇਟਿੰਗ ਏਜੰਸੀ ਆ ਜਿਹੜੀ, ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਨਹੀਂ ਦੇ ਰਹੀ ਤੇ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਜਿਹੜੀ ਇਹ ਕਾਰਵਾਈ ਕੀਤੀ ਜਾਵੇ, ਔਰ ਜਿਹੜਾ ਪ੍ਰੋਸੀਜਰ ਬਣਿਆ ਵਾ, ਲੇਡ ਆਊਟ ਹੋਇਆ ਵਾ, ਉਹਦੇ ਅਕੋਰਡਿੰਗਲੀ ਉਹਨਾਂ ਨੂੰ ਜਿਹੜੀਆਂ ਸੀਸੀਟੀਵੀ ਫੁਟੇਜ, ਇਹ ਕਿਸ ਤਰ੍ਹਾਂ ਹੋ ਸਕਦਾ ਵੀ ਕਿਸੇ ਏਜੰਸੀ ਕੋਲ ਜਿਹੜੀਆਂ ਸੀਸੀਟੀਵੀ ਫੁਟੇਜ ਹੋਣ ਤੇ ਉਹ ਦੇਵੇ ਨਾ ਪੁਲਿਸ ਨੂੰ, ਪੁਲਿਸ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ।
ਠੀਕ ਆ, ਕਿ ਨਹੀਂ ਪ੍ਰੋਵਾਈਡ ਕਰਦੇ ਤਾਂ।
ਠੀਕ, ਧੰਨਵਾਦ।
ਹਾਂ ਹਾਂਜੀ।